ਸਤਿ ਸ਼੍ਰੀ ਅਕਾਲ ਦੋਸਤੋ, Turbanking Pardeep Gehal YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਅੱਜ ਅਸੀਂ ਲੈ ਕੇ ਆਏ ਹਾਂ ਸਿੰਪਲ 6 ਪੇਚਾਂ ਵਾਲੀ Patialashahi Pagg ਦੀ ਵੀਡੀਓ। ਸੋ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਵੀਰਾਂ ਤੱਕ ਇਹ ਵੀਡੀਓ ਪਹੁੰਚ ਜਾਵੇ। ਸੋ ਸਭ ਤੋਂ ਪਹਿਲਾਂ ਜੋ ਕਿ ਆਪਾਂ ਪਹਿਲਾ ਲੜ ਲਗਾਵਾਂਗੇ ਔਰ ਧਿਆਨ ਰੱਖਿਆ ਜਾਵੇ ਦੋ ਪਤਲੇ ਪੱਲੇ ਹੁੰਦੇ ਹਨ, ਉਹ ਸਟਾਰਟਿੰਗ ਤੋਂ ਐਂਡ ਤੱਕ ਆਪਾਂ ਥੱਲੇ ਵਾਲੀ ਸਾਈਡ ਹੀ ਰੱਖਾਂਗੇ ਔਰ ਹਲਕਾ ਜਿਹਾ ਥੱਲਿਓਂ ਲੜ ਨੂੰ ਮੋੜਦੇ ਹੋਏ ਔਰ ਸਫਾਈ ਜੋ ਕਿ ਆਪਾਂ ਨਾਲ ਦੀ ਨਾਲ ਹੱਥ ਦੇ ਨਾਲ ਹੀ ਕਰਾਂਗੇ। ਔਰ ਤੁਸੀਂ ਦੇਖ ਸਕਦੇ ਹੋ ਕਿ ਪਹਿਲੇ ਲੜ ਦੇ ਨਾਲ ਅੱਧੀ ਅੱਖ, ਅੱਧੀ ਗੱਲ੍ਹ ਤੇ ਅੱਧਾ ਕੰਨ ਆਪਾਂ ਕਵਰ ਕਰਾਂਗੇ। ਔਰ ਜਦ ਦੂਸਰੀ ਸਾਈਡ ਜਦੋਂ ਆਪਾਂ ਲੜ ਲਗਾਵਾਂਗੇ ਤਾਂ ਤੁਸੀਂ ਦੇਖ ਸਕਦੇ ਹੋ ਜਿੰਨੀ ਪੂਣੀ ਖੁੱਲ੍ਹੀ ਹੁੰਦੀ ਹੈ ਤੇ ਉਨੇ ਹੀ ਆਪਾਂ ਥੱਲੇ ਵਾਲੀ ਸਾਈਡ ਨੂੰ ਜੋ ਕਿ ਕੱਪੜਾ ਖੋਲ੍ਹਾਂਗੇ, ਜਿਸ ਦੇ ਨਾਲ ਦੋਵੇਂ ਪਾਸਿਆਂ ਤੋਂ ਜਿਹੜੀ ਪੱਗ ਦੀ ਸ਼ੇਪ ਆ ਵਧੀਆ ਤਰੀਕੇ ਨਾਲ ਆਵੇਗੀ। ਸੋ ਹੁਣ ਤੁਸੀਂ ਦੇਖ ਸਕਦੇ ਹੋ ਪਿੰਚ ਕਰਕੇ ਥੋੜ੍ਹਾ ਜਿਹਾ ਕੱਪੜਾ ਜੋ ਕਿ ਆਪਾਂ ਥੱਲੇ ਵਾਲੀ ਸਾਈਡ ਖਿੱਚ ਕੇ ਔਰ ਬਾਅਦ ਦੇ ਵਿੱਚ ਦੂਸਰਾ ਲੜ ਲਗਾਵਾਂਗੇ। ਜੋ ਕਿ ਪਿੰਚ ਕਰਨ ਦਾ ਤਰੀਕਾ ਤੁਸੀਂ ਆਪਣੀਆਂ ਹੋਰ ਵੀਡੀਓ ਦੇ ਵਿੱਚ ਵੀ ਦੇਖਿਆ। ਸੋ ਡਿਟੇਲ ਦੇ ਵਿੱਚ ਵੀ ਆਪਾਂ ਵੀਡੀਓ ਪਾਈ ਹੋਈ ਹੈ ਇਸ ਦੇ ਰਿਲੇਟਡ ਤਾਂ ਕਿ ਤੁਹਾਨੂੰ ਆਸਾਨੀ ਦੇ ਨਾਲ ਜੋ ਕਿ ਸਮਝ ਆ ਸਕੇ। ਤੁਸੀਂ ਦੇਖ ਸਕਦੇ ਹੋ ਕਿ ਦੂਸਰਾ ਲੜ ਵੀ ਜੋ ਕਿ ਬਹੁਤ ਜ਼ਿਆਦਾ ਲੜ ਨਹੀਂ ਆਪਾਂ ਖੋਲ੍ਹਾਂਗੇ ਇਸ ਸਾਈਡ, ਔਰ ਹਲਕਾ ਜਿਹਾ ਲੜ ਖੋਲ੍ਹਦੇ ਹੋਏ ਪ੍ਰੋਪਰ ਜੋ ਕਿ ਸਪੇਸ ਆ ਪਹਿਲੇ ਤੇ ਦੂਜੇ ਪੇਚ ਦੇ ਵਿੱਚ ਉਹ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਕੁ ਆਪਾਂ ਰੱਖਣੀ ਹੈ। ਇਸ ਪੱਗ ਬੰਨ੍ਹਣ ਤੋਂ ਪਹਿਲਾਂ ਜਿਹੜਾ ਬੇਸ ਦੀ ਸੈਟਿੰਗ ਆ ਅਤੇ ਪੱਗ ਦੀ ਪੂਣੀ ਦੀ ਵੀਡੀਓ ਆ ਉਹ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਜਾਂ ਡਿਸਕ੍ਰਿਪਸ਼ਨ ਬਾਕਸ ਵਿੱਚ ਜਾ ਕੇ ਦੇਖ ਸਕਦੇ ਹੋ। ਔਰ ਤੀਸਰਾ ਲੜ ਫੇਰ ਪਹਿਲਾਂ ਦੀ ਤਰ੍ਹਾਂ ਹੀ ਆਪਾਂ ਪਿੰਚ ਕਰਕੇ, ਪਿੰਚ ਕਰਨ ਦੇ ਨਾਲ ਇੱਕ ਬਹੁਤ ਹੀ ਵਧੀਆ ਜੋ ਕਿ ਲੜਾਂ ਦੀ ਸ਼ੇਪ ਆ ਉਹ ਬਣ ਜਾਂਦੀ ਹੈ। ਸਾਰੇ ਲੜ ਬਰਾਬਰ, ਕੋਈ ਵੀ ਲੜ ਪਤਲਾ ਜਾਂ ਮੋਟਾ ਨਹੀਂ ਹੋਵੇਗਾ। ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਵਧੀਆ ਜੋ ਕਿ ਆਪਾਂ ਪੇਚ ਬਣਾ ਸਕਦੇ ਹਾਂ। ਸੋ ਇਸ ਤੋਂ ਬਾਅਦ ਚੌਥਾ ਲੜ ਵੀ ਉਸੇ ਹੀ ਤਰੀਕੇ ਦੇ ਨਾਲ ਆਪਾਂ ਜੋ ਕਿ ਪੂਣੀ ਜਿੰਨੀ ਹੁੰਦੀ ਹੈ ਚੌੜਾਈ ਪੂਣੀ ਦੀ ਉਨੀ ਜੋ ਕਿ ਪੂਣੀ ਆ ਥੱਲੇਲੀ ਸਾਈਡ ਨੂੰ ਖੁੱਲ੍ਹੀ ਹੋਵੇਗੀ। ਔਰ ਪਿੰਚ ਕਰਕੇ ਆਪਾਂ ਪਤਲਾ ਜਿਹਾ ਜੋ ਕਿ ਦੋ ਪੱਲੇ ਆ ਜੋ ਉਹ ਇਕੱਠੇ ਕਰਕੇ ਔਰ ਪਿੰਚ ਕਰਕੇ ਕੱਪੜਾ ਥੱਲਿਓਂ ਇਕੱਠਾ ਕਰਾਂਗੇ ਔਰ ਲੜ ਨੂੰ ਉੱਪਰਲੀ ਸਾਈਡ ਤੋਂ ਵੀ ਬਰਾਬਰ ਮੋੜਦੇ ਹੋਏ ਲਗਾਵਾਂਗੇ। ਔਰ ਤੁਸੀਂ ਦੇਖ ਸਕਦੇ ਹੋਗੇ ਕਿ ਚਾਰ ਲੜ ਇਸ ਟਾਈਮ ਲੱਗ ਚੁੱਕੇ ਹਨ ਔਰ ਚਾਰੇ ਜੋ ਕਿ ਲੜਾਂ ਦੀ ਸ਼ੇਪ ਆ ਮਟਾਈ ਆ ਔਰ ਇੱਕੋ ਜਿਹੀ ਹੈ। ਔਰ ਨਾਲ ਦੀ ਨਾਲ ਹੀ ਪਿੰਚ ਕਰਕੇ ਆਪਾਂ ਇਸ ਤਰੀਕੇ ਦੇ ਨਾਲ ਜੋ ਕਿ ਲੜਾਂ ਦੀ ਸ਼ੇਪ ਆ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਬਣਾ ਸਕਦੇ ਹਾਂ। ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਹਲਕਾ ਹਲਕਾ ਪਿੰਚ ਕਰਕੇ ਆਪਾਂ ਜੋ ਕਿ ਲੜ ਵਧੀਆ ਤਰੀਕੇ ਨਾਲ ਬਣਾਏ ਆ। ਔਰ ਇਸ ਤੋਂ ਬਾਅਦ ਅਗਲਾ ਪੰਜਵਾਂ ਲੜ ਲੱਗੇਗਾ। ਪੰਜਵੇਂ ਲੜ ਵਿੱਚ ਫਿਰ ਪਹਿਲਾਂ ਦੀ ਤਰ੍ਹਾਂ ਹੀ ਜੋ ਕਿ ਇਸ ਸਾਈਡ ਤੋਂ ਥੋੜ੍ਹੇ ਥੋੜ੍ਹੇ ਹਲਕੇ ਹਲਕੇ ਲੜ ਥੱਲੇ ਆਈ ਜਾਣਗੇ। ਔਰ ਧਿਆਨ ਰੱਖਿਆ ਜਾਵੇ ਕਿ ਜੋ ਸਟਾਰਟਿੰਗ ਤੋਂ ਹੀ ਜਿੰਨੀ ਪੂਣੀ ਦੀ ਚੌੜਾਈ ਹੁੰਦੀ ਹੈ ਇੱਧਰਲੀ ਸਾਈਡ 'ਤੇ ਉਨੀ ਹੀ ਆਪਾਂ ਥੱਲੇ ਤੱਕ ਖੋਲ੍ਹਦੇ ਜਾਵਾਂਗੇ। ਔਰ ਪੰਜਵਾਂ ਲੜ ਫਿਰ ਪਹਿਲੇ ਵਾਂਗ ਹੀ ਆਪਾਂ ਲਗਾਵਾਂਗੇ।
ਔਰ ਜਿੰਨਾ ਆਪਾਂ ਲੜ ਨੂੰ ਥੱਲੇ ਵਾਲੀ ਸਾਈਡ ਤੋਂ ਜੋ ਮੋੜਨਾ, ਓਨਾ ਉੱਪਰਲੀ ਵਾਲੀ ਸਾਈਡ ਤੋਂ ਵੀ ਮੋੜਨਾ ਹੈ ਤਾਂ ਕਿ ਵਧੀਆ ਸ਼ੇਪ ਆ ਜੋ ਪੱਗ ਦੀ ਬਣ ਸਕੇ। ਔਰ ਤੁਸੀਂ ਦੇਖ ਸਕਦੇ ਹੋ ਕਿ ਪੰਜਵਾਂ ਲੜ ਲੱਗ ਚੁੱਕਿਆ ਇਸ ਟਾਈਮ। ਇਸ ਟਾਈਮ ਜੋ ਪੱਗ ਦੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਬਿਨਾਂ ਸ਼ੀਸ਼ੇ ਤੋਂ ਇੱਕ ਜੋ ਕਿ ਫੋਨ ਦੇ ਫਰੰਟ ਕੈਮਰੇ ਵਿੱਚ ਹੀ ਦੇਖ ਕੇ ਬੰਨ੍ਹੀ ਜਾ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ ਜੋ ਕਿ ਇੱਕ ਹਿਸਾਬ ਨਾਲ ਮਿਰਰ ਵਿਊ ਤੁਹਾਨੂੰ ਇਸੇ ਤਰੀਕੇ ਦੇ ਨਾਲ ਹੀ ਜੋ ਕਿ ਸ਼ੀਸ਼ੇ ਦੇ ਵਿੱਚ ਪੱਗ ਦੀ ਸ਼ੇਪ ਆ ਉਹ ਨਜ਼ਰ ਆਏਗੀ। ਔਰ ਛੇਵਾਂ ਪੇਚ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਲੱਗ ਰਿਹਾ। ਔਰ ਹਲਕੇ ਹਲਕੇ ਜੋ ਕਿ ਲੜ ਆ ਗਏ ਆਪਾਂ ਇੱਧਰਲੀ ਸਾਈਡ ਤੋਂ ਥੱਲੇ ਵਾਲੀ ਸਾਈਡ ਨੂੰ ਆ ਰਹੇ ਨੇ ਔਰ ਦੂਸਰੀ ਸਾਈਡ ਤੋਂ ਉੱਪਰ ਵਾਲੀ ਸਾਈਡ ਨੂੰ ਜਾ ਰਹੇ ਨੇ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਵੀ ਪੱਗ ਬੰਨ੍ਹਦੇ ਟਾਈਮ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਸਾਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਬਾਕਸ ਵਿੱਚ ਆਪਣਾ ਕਮੈਂਟ ਕਰਕੇ ਦੱਸ ਸਕਦੇ ਹੋ। ਅਸੀਂ ਜਲਦੀ ਤੋਂ ਜਲਦੀ ਉਸ ਟੌਪਿਕ 'ਤੇ ਜ਼ਰੂਰ ਵੀਡੀਓ ਪਾਵਾਂਗੇ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਜੋ ਕਿ ਲਾਸਟ ਛੇਵਾਂ ਲੜ ਆ ਉਹ ਲੱਗ ਚੁੱਕਿਆ ਹੈ। ਔਰ ਜੋ ਕਿ ਪੱਗ ਦੀ ਸ਼ੇਪ ਆ, ਪਟਿਆਲਾ ਸ਼ਾਹੀ ਸ਼ੇਪ ਜੋ ਕਿ ਇੱਕ ਪਾਸੇ ਤੋਂ ਚੱਕੀ ਹੋਈ ਪੱਗ ਦੀ ਸ਼ੇਪ ਹੁੰਦੀ ਹੈ, ਔਰ ਤੁਸੀਂ ਦੇਖ ਸਕਦੇ ਹੋ ਵਧੀਆ ਤਰੀਕੇ ਨਾਲ ਬਣ ਚੁੱਕੀ ਹੈ। ਔਰ ਦੂਸਰੀ ਸਾਈਡ ਲੜਾਂ ਦੇ ਵਿੱਚ ਉਂਗਲਾਂ ਦੀ ਹੈਲਪ ਦੇ ਨਾਲ ਆਪਾਂ ਜੋ ਕਿ ਲੜ ਸੈੱਟ ਕਰਾਂਗੇ। ਇਹ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਦੂਸਰੀ ਸਾਈਡ ਵੀ ਜੋ ਕਿ ਆਪਾਂ ਪੇਚਾਂ ਦੀ ਸਫਾਈ ਆ ਉੱਪਰੋਂ, ਉਹ ਵੀ ਹੱਥਾਂ ਦੇ ਨਾਲ ਪ੍ਰੋਪਰ ਕਰਾਂਗੇ ਤਾਂ ਕਿ ਜੋ ਦੇਖਣ ਦੇ ਵਿੱਚ ਵਧੀਆ ਦਿੱਖ ਪੇਚਾਂ ਦੀ ਬਣ ਸਕੇ। ਔਰ ਇਸ ਤੋਂ ਬਾਅਦ ਜੋ ਕਿ ਲਾਸਟ ਲੜ ਆਪਾਂ ਉਹ ਲਗਾਵਾਂਗੇ ਔਰ ਹਲਕਾ ਹਲਕਾ ਜੋ ਕਿ ਬਾਜ ਦੇ ਨਾਲ ਸਫਾਈ ਵੀ ਕਿਸ ਤਰੀਕੇ ਨਾਲ ਕਰਨੀ ਉਹ ਵੀ ਤੁਸੀਂ ਦੇਖ ਸਕਦੇ ਹੋ। ਔਰ ਪਿੰਚ ਕਰਕੇ ਹਲਕੇ ਹਲਕੇ ਜੋ ਕਿ ਲੜਾਂ ਨੂੰ ਵਧੀਆ ਤਰੀਕੇ ਦੀ ਸ਼ੇਪ ਆਪਾਂ ਦੇਵਾਂਗੇ। ਔਰ ਹੁਣ ਲਾਸਟ ਲੜ ਆ ਜੋ ਦੋਵੇਂ ਪੱਲੇ ਅੰਦਰਲੀ ਸਾਈਡ ਮੋੜਦੇ ਹੋਏ ਆਪਾਂ ਲਗਾ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਪਾਂ ਲੜ ਮੋੜਨਾ ਔਰ ਉੱਪਰੋਂ ਵੀ ਹਲਕਾ ਹਲਕਾ ਅੰਦਰਲੀ ਸਾਈਡ ਹੀ ਮੋੜਾਂਗੇ। ਔਰ ਨੱਕ ਦੀ ਸੇਧ 'ਤੇ ਪੱਗ ਪੈਨ ਲਗਾ ਕੇ ਔਰ ਲੜ ਨੂੰ ਅੰਦਰਲੀ ਸਾਈਡ ਘੁਮਾਉਂਦੇ ਹੋਏ ਆਪਾਂ ਲਗਾ ਦੇਵਾਂਗੇ।
ਔਰ ਪੱਗ ਪੈਨ ਲਗਾਉਣ ਦੇ ਬਾਅਦ ਜੋ ਕਿ ਉੱਪਰਲੇ ਦੋਵੇਂ ਪੱਲੇ ਆਪਾਂ ਸਾਈਡਾਂ ਨੂੰ ਖੋਲ੍ਹ ਕੇ ਇੱਕ ਵਧੀਆ ਜੋ ਕਿ ਕਲਗੀ ਦੀ ਤਰ੍ਹਾਂ ਲੜ ਲਗਾਵਾਂਗੇ। ਔਰ ਇਸ ਤੋਂ ਇਲਾਵਾ ਜੇਕਰ ਤੁਸੀਂ ਡਿਟੇਲ ਦੇ ਵਿੱਚ ਕਲਗੀ ਵਾਲੀ ਵੀਡੀਓ ਦੇਖਣੀ ਚਾਹੁੰਦੇ ਹੋ ਤਾਂ ਸਾਡੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਔਰ ਤੁਸੀਂ ਦੇਖ ਸਕਦੇ ਹੋ ਕਿ ਥੋੜ੍ਹੇ ਟਾਈਮ ਦੇ ਵਿੱਚ ਜੋ ਕਿ ਪੱਗ ਪ੍ਰੋਪਰ ਬੰਨ੍ਹੀ ਜਾ ਚੁੱਕੀ ਆ। ਅਤੇ ਹੋਰ ਵੀਡੀਓ ਦੇ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਹੋਰ ਆਉਣ ਵਾਲੀਆਂ ਵੀਡੀਓ ਵੀ ਤੁਹਾਡੇ ਤੱਕ ਪਹੁੰਚ ਸਕਣ। ਹੁਣ ਆਪਾਂ ਲਾਸਟ ਦੇ ਵਿੱਚ ਜੋ ਕਿ ਸਭ ਤੋਂ ਪਹਿਲਾਂ ਲੜ ਲਗਾਇਆ ਸੀ ਉਸ ਦੇ ਨਾਲ ਸਿਰ ਕਵਰ ਕਰਾਂਗੇ। ਔਰ ਸਿਰ ਕਵਰ ਕਰਨ ਦੇ ਬਾਅਦ ਵਿੱਚ ਤੁਸੀਂ ਆਪਣੀ ਜੋ ਕਿ ਪੱਗ ਆਪਣੀ ਪੂਰੀ ਕੰਪਲੀਟ ਬੰਨ੍ਹੀ ਜਾ ਚੁੱਕੀ ਹੈ। ਸੋ ਹੋਰ ਵੀਡੀਓ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ। ਸੋ ਸਾਡੀ ਅੱਜ ਦੀ ਵੀਡੀਓ ਦੇਖਣ ਦੇ ਲਈ ਸਭ ਦਾ ਧੰਨਵਾਦ।